ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਜਿਹੜਾ ਆਪਣਾ ਵਿਸ਼ਾ ਰਹੂਗਾ, ਉਹ ਰਹੂਗਾ ਜੀ ਪਸ਼ੂ ਗੱਭਣ ਨਾ ਹੋਣ ਤੇ ਵੀ ਕੀ ਕਾਰਨ ਹੈ ਵੀ ਅੱਜ ਕੱਲ੍ਹ ਪਸ਼ੂ ਆ ਜਿਹੜੇ ਉਹ ਗੱਭਣ ਕਿਉਂ ਨਹੀਂ ਹੋ ਰਹੇ। ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹੋ। ਆਪਾਂ ਅੰਤ ਦੇ ਵਿੱਚ ਜਾ ਕੇ ਜਿਹੜੇ ਗੱਭਣ ਕਰਨ ਦੇ ਨੁਕਤੇ ਆ ਪਸ਼ੂਆਂ ਦੇ ਹਨਾ, ਉਹ ਵੀ ਆਪਾਂ ਸਕਰੀਨ ਦੇ ਉੱਪਰ ਲਾਵਾਂਗੇ। ਤੇ ਅੰਤ ਤੱਕ ਦੇਖਣ ਦਾ ਕੀ ਕਾਰਨ ਹੈ ਵੀ ਆਪਾਂ ਜਿਹੜੇ ਅੱਜ ਦੇ ਵੀਡੀਓ ਦੇ ਵਿੱਚ ਨੁਕਤਾ ਨਹੀਂ, ਆਪਾਂ ਵਿਚਾਰ ਹੀ ਰੱਖਣਾ ਗਾ ਤੇ ਦੇਖਣਾ ਵੀ ਆਪਣੇ ਵਿਚਾਰ ਦੇ ਨਾਲ ਕਿੰਨੇ ਕੁ ਲੋਕ ਆ ਜਿਹੜੇ ਉਹ ਸਹਿਮਤ ਹੁੰਦੇ ਆ ਹਨਾ। ਤੇ ਵਿਚਾਰ ਤੇ ਤੁਸੀਂ ਗੌਰ ਜ਼ਰੂਰ ਕਰਨੀ ਹੈ ਵੀ ਇਹ ਵਿਚਾਰ ਆ ਜਿਹੜਾ ਇਹ ਵੀਡੀਓ ਦੇ ਵਿੱਚ ਆਪਾਂ ਗੱਲ ਕਰੀ ਹੈ ਜਿਹੜੀ, ਵੀ ਇਹ ਕਿੰਨੀ ਕੁ ਹੱਦ ਤੱਕ ਸਹੀ ਹੈ। ਤਾਂ ਕਰਕੇ ਕਹਿ ਰਹੇ ਆ, ਤਾਂ ਕਰਕੇ ਬੇਨਤੀ ਕਰ ਰਹੇ ਆ ਵੀ ਵੀਡੀਓ ਨੂੰ ਅੰਤ ਤੱਕ ਬਿਨਾਂ ਅੱਗੇ ਲੰਘਾਏ ਪੂਰੀ ਗੌਰ ਦੇ ਨਾਲ ਦੇਖਿਓ। ਆਜੋ ਹੁਣ ਆਪਾਂ ਵਿਚਾਰ ਕਰਦੇ ਹਾਂ ਇਸ ਗੱਲ ਬਾਰੇ, ਜਿਹੜੀ ਕਿ ਬਹੁਤ ਵੱਡੀ ਸਮੱਸਿਆ ਅੱਜ ਦੇ ਸਮੇਂ ਤੇ ਪਸ਼ੂ ਗੱਭਣ ਨਾ ਹੋਣ ਦੀ। ਅੱਜ ਦੇ ਟਾਈਮ ਤੇ ਜਿਹੜੇ ਕਾਰਨ ਆ ਪਸ਼ੂ ਗੱਭਣ ਨਾ ਹੋਣ ਦੇ, ਕਈ ਕਾਰਨ ਹੈ, ਜਿਹੜਾ ਕਿ ਵਿੱਚੋਂ ਆਪਾਂ ਇੱਕ ਮੇਨ ਕਾਰਨ ਫੜ ਲਈਏ, ਵੱਡਾ ਕਾਰਨ ਵੀ ਜਾਣ ਲਈਏ ਵੀ ਕੀ ਹੈ। ਵੱਡਾ ਕਾਰਨ ਪਸ਼ੂਆਂ ਦੇ ਨਾ ਗੱਭਣ ਹੋਣ ਦਾ ਇਹੀ ਹੈ ਵੀ ਜਿਹੜਾ ਕਿ ਅੱਜ ਕੱਲ੍ਹ ਦਾ ਸਮਾਂ ਚੱਲ ਰਿਹਾ ਸਮਾਂ ਜਿਹੜਾ, ਇਸ ਸਮੇਂ ਦੇ ਵਿੱਚ ਆਪਾਂ ਪਸ਼ੂਆਂ ਨੂੰ ਇੱਕ ਤਰ੍ਹਾਂ ਦੀ ਕੈਦ ਕਰ ਬੈਠੇ ਹਾਂ। ਕੈਦ ਕਿਵੇਂ ਆ? ਆਪਾਂ ਪਸ਼ੂ ਸ਼ਾਮ ਨੂੰ ਪੱਠੇ ਖਾ ਕੇ ਪਸ਼ੂ ਨੇ ਆਰਾਮ ਕਰਨਾ ਤਾਂ ਆਪਾਂ ਜਦੋਂ ਬੰਨ੍ਹਣੇ ਆ ਪਸ਼ੂ, ਉਹ ਵੀ ਪੱਕੇ ਥਾਂ ਤੇ। ਚਲੋ ਜਦੋਂ ਖੁਰਲੀਆਂ ਤੇ ਬੰਨ੍ਹਦੇ ਹਾਂ ਆਪਾਂ, ਪੱਠੇ ਖਾਣ ਲਈ ਬੰਨ੍ਹਦੇ ਹਾਂ, ਉਦੋਂ ਤਾਂ ਪਹਿਲੇ ਦਿਨ ਤੋਂ ਹੀ ਇਹ ਚੀਜ਼ ਆ ਗਈ ਸੀ ਵੀ ਖੜੌਂਚਾ ਲੱਗਣ ਲੱਗ ਗਿਆ ਸੀਗਾ ਹਨਾ। ਤੇ ਦੂਜੀ ਗੱਲ ਕੀ ਹੈ, ਆਪਾਂ ਪਸ਼ੂ ਪੱਠਿਆਂ ਤੋਂ ਖੋਲ੍ਹਿਆ, ਵਿਚਾਲੇ ਕਰਤਾ ਉਹਦੇ ਆਰਾਮ ਕਰਨ ਨੂੰ, ਉਹ ਵੀ ਪੱਕੇ ਥਾਂ ਤੇ। ਉੱਥੋਂ ਖੋਲ੍ਹਿਆ, ਫਿਰ ਆਪਾਂ ਅੰਦਰ ਬੰਨ੍ਹਤਾ ਜਾਂ ਖੁਰਲੀਆਂ ਤੇ ਬੰਨ੍ਹਤਾ ਹਨਾ, ਵੀ ਦੋ ਜਾਂ ਤਿੰਨ ਥਾਂ ਹੈਗੇ ਆਪਣੇ, ਆਪਾਂ ਉੱਥੇ ਪਸ਼ੂ ਨੂੰ ਘੁਮਾਈ ਜਾਂਦੇ ਹਾਂ। ਪਹਿਲਾਂ ਵਾਲਿਆਂ ਸਮੇਂ ਦੇ ਵਿੱਚ ਕੀ ਸੀਗਾ, ਪਸ਼ੂ ਨੂੰ ਆਪਾਂ ਛੱਪੜਾਂ ਤੇ ਟੋਭਿਆਂ ਤੇ ਛੱਡਦੇ ਸੀਗੇ, ਜਿਹਦਾ ਕਰਕੇ ਕਿ ਪਸ਼ੂ ਆ ਜਿਹੜਾ ਉਹ ਸੈਰ ਵੀ ਕਰ ਲੈਂਦਾ ਸੀਗਾ ਤੇ ਪਸ਼ੂ ਦਾ ਜਿਹੜਾ ਦਿਮਾਗ ਹੈ ਉਹ ਵਧੀਆ ਰਹਿੰਦਾ ਸੀ, ਰਿਲੈਕਸ ਰਹਿੰਦਾ ਸੀ। ਅੱਜ ਦੇ ਟਾਈਮ ਤੇ ਪਸ਼ੂ ਆ ਜਿਹੜਾ ਉਹ ਹਮੇਸ਼ਾ ਸਟਰੈਸ ਦੇ ਵਿੱਚ ਰਹਿੰਦਾ ਹੈਗਾ। ਇਹਦਾ ਨੁਕਸਾਨ ਆਪਾਂ ਨੂੰ ਵੀ ਹੈਗਾ, ਜਿਹੜਾ ਆਪਾਂ ਨੂੰ ਸਟਰੈਸ ਵਾਲਾ ਜਦੋਂ ਆਪਾਂ ਦੁੱਧ ਪੀਵਾਂਗੇ, ਆਪਾਂ ਨੂੰ ਵੀ ਉਸ ਚੀਜ਼ ਦੀ ਜਿਹੜੀ ਪ੍ਰੋਬਲਮ ਹੈ ਉਹ ਲਾਜ਼ਮੀ ਆਉਂਦੀ ਹੈ।
ਅੱਗੇ ਵਾਲੇ ਸਮਿਆਂ ਦੇ ਵਿੱਚ ਟੋਭਿਆਂ ਤੇ ਵੀ ਛੱਡਦੇ ਸੀ ਪਸ਼ੂ, ਆਰਾਮ ਕਰਨ ਦੇ ਲਈ ਕੱਚਿਆਂ ਥਾਵਾਂ ਤੇ ਬਹਿੰਦੇ ਸੀ ਪਸ਼ੂ, ਦਰਖਤਾਂ ਦੀ ਛਾਂ ਹੁੰਦੀ ਸੀ, ਉੱਥੇ ਬਹਿੰਦੇ ਸੀ ਪਸ਼ੂ। ਤੇ ਹੁਣ ਵਾਲੇ ਸਮੇਂ ਦੇ ਵਿੱਚ ਉਹ ਚੀਜ਼ਾਂ ਜਿਹੜੀਆਂ ਉਹ ਖਤਮ ਹੋ ਗਈਆਂ, ਜਿਹਦਾ ਕਰਕੇ ਕਿ ਪਸ਼ੂਆਂ ਦਾ ਜਿਹੜਾ ਬੈਲੈਂਸ ਹੈ ਉਹ ਵੀ ਆਪਣੇ ਬੰਦਿਆਂ ਵਾਂਗ, ਇਨਸਾਨਾਂ ਵਾਂਗ ਉਹ ਵਿਗੜ ਗਿਆ। ਪਹਿਲਾਂ ਦੇ ਸਮਿਆਂ ਦੇ ਵਿੱਚ ਜਿਹੜੇ AI ਕਰਾਉਂਦੇ ਸੀਗੇ ਉਹ ਵੀ ਬਹੁਤ ਘੱਟ ਸੀ, ਹੈ ਨਾ। ਜਿਹੜਾ ਕੁਦਰਤ ਦਾ ਨਿਯਮ ਬਣਾਇਆ, ਕੁਦਰਤੀ ਤੌਰ ਤੇ ਪਸ਼ੂ ਆ ਜਿਹੜਾ ਉਹ ਗੱਭਣ ਹੁੰਦਾ ਸੀਗਾ। ਜਿਵੇਂ ਕਿ ਆਪਾਂ ਨੂੰ ਪਤਾ ਹੀ ਆ, ਪਿੰਡਾਂ ਦੇ ਵਿੱਚ ਸਾਹਣ ਹੁੰਦੇ ਸੀ ਰੱਖੇ ਵੇ, ਹੈ ਨਾ। ਤੇ ਪਰ ਅੱਜ ਦੇ ਟਾਈਮ ਦੇ ਵਿੱਚ ਆਪਾਂ ਇੰਨੇ ਕੁ ਜ਼ਿਆਦਾ ਫਾਸਟ ਹੋ ਗਏ ਹਾਂ ਵੀ ਆਪਣੇ ਕੋਲੇ ਉਹਨਾਂ ਚੀਜ਼ਾਂ ਦੇ ਲਈ ਸਮਾਂ ਹੈ ਨਹੀਂ ਗਾ। ਆਪਾਂ ਪਸ਼ੂ ਬੋਲਿਆ, AI ਕਰਾਈ, ਚਲੋ ਗਾਹਾਂ। ਨਹੀਂ ਰਿਹਾ ਜੀ, ਫਿਰ ਫੇਰ AI ਕਰਾਤੀ, ਨਹੀਂ ਰਿਹਾ ਜੀ, ਫਿਰ ਫੇਰ AI ਕਰਾਤੀ, ਹੈ ਨਾ। ਤੇ ਕਦੇ ਨਾ ਕਦੇ ਤਾਂ ਪਸ਼ੂ ਹੁੰਦਾ ਵੀ ਰਹਿ ਜਾਂਦਾ, ਜਾਂ ਮੇਰੇ ਵਰਗੇ ਕਈ ਵੀਰ, ਬਥੇਰੇ ਵੀਰ ਆ ਜਿਹੜੇ ਨੁਕਤੇ ਪਾਉਂਦੇ ਆ, ਉਹ ਨੁਕਤਿਆਂ ਦਾ ਕਰਕੇ ਵੀ ਪਸ਼ੂ ਆ ਜਿਹੜਾ ਉਹ ਗੱਭਣ ਹੋ ਜਾਂਦਾ। ਪਰ ਮੇਰਾ ਇਹ ਮੰਨਣਾ ਵੀ ਆਪਾਂ ਪਸ਼ੂ ਨੂੰ ਨੁਕਤਿਆਂ ਨਾਲ ਗੱਭਣ ਕਰਨ ਨਾਲੋਂ, ਦਵਾਈਆਂ ਨਾਲ ਗੱਭਣ ਕਰਨ ਨਾਲੋਂ, ਜੇ ਆਪਾਂ ਕੋਸ਼ਿਸ਼ ਕਰੀਏ ਨਿੱਕੀ ਜਿਹੀ ਇੱਕ ਵੀ, ਜੇ ਤਾਂ ਆਪਣੇ ਕੋਲੇ ਜਗ੍ਹਾ ਦੀ ਘਾਟ ਹੈ, ਜਗ੍ਹਾ ਹੀ ਹੈ ਨਹੀਂ, ਹੈ ਨਾ, ਤਾਂ ਚਲੋ ਉਹ ਤਾਂ ਗੱਲ ਵੱਖਰੀ ਹੈ ਵੀ ਉਹ ਤਾਂ ਮਜਬੂਰੀ ਬਣ ਗਈ। ਪਰ ਜਿਹਦੇ ਕੋਲ ਥੋੜ੍ਹੀ ਬਹੁਤੀ ਜਗ੍ਹਾ ਹੈਗੀ ਹੈ, ਉਹਨੂੰ ਜ਼ਰੂਰ ਇਹ ਕੋਸ਼ਿਸ਼ ਕਰਨੀ ਚਾਹੀਦੀ ਹੈ ਵੀ ਜਦੋਂ ਪਸ਼ੂ ਆਰਾਮ ਕਰੇ, ਹੈ ਨਾ, ਤਾਂ ਉਹ ਕੱਚੇ ਥਾਂ 'ਤੇ ਆਰਾਮ ਕਰੇ। ਹੋ ਸਕਦਾ ਤਾਂ ਦਰਖਤ ਲਾਓ ਜਿਹਦੇ ਛਾਂ ਦੇ ਥੱਲੇ ਪਸ਼ੂ ਆ ਜਿਹੜਾ ਉਹ ਬੈਠੇ, ਹੈ ਨਾ, ਬੈਠ ਕੇ ਗਾਲਾਂ ਕਰੇ ਆਪਦੀ ਮਸਤੀ ਦੇ ਵਿੱਚ ਆ ਕੇ, ਤਾਂ 100 ਦੇ ਵਿੱਚੋਂ 50% ਆ ਜਿਹੜਾ ਇੱਥੇ ਹੀ ਫਰਕ ਪੈ ਜਾਣਾ ਪਸ਼ੂ ਦਾ। ਤੇ ਦੂਜੀ ਗੱਲ, ਜੇ ਆਪਾਂ ਕੋਸ਼ਿਸ਼ ਕਰੀਏ ਵੀ ਪਿੰਡਾਂ ਦੇ ਵਿੱਚ ਦੁਬਾਰਾ ਜਿਹੜੇ ਟੋਭੇ ਆ, ਛੱਪੜ ਹੈ, ਉਹਨਾਂ ਨੂੰ ਦੁਬਾਰਾ ਤੋਂ ਚਾਲੂ ਕਰੀਏ, ਹੈ ਨਾ, ਚੰਗਾ ਪਾਣੀ ਉਹਨਾਂ ਦੇ ਵਿੱਚ ਹੋਵੇ। ਕਿਉਂ ਅੱਜ ਕੱਲ੍ਹ ਤਾਂ ਆਪਾਂ ਨੂੰ ਪਤਾ ਹੀ ਆ, ਪਾਣੀ ਗੰਦੇ ਰਲ ਗਏ ਛੱਪੜਾਂ 'ਚ, ਟੋਭਿਆਂ 'ਚ, ਹੈ ਨਾ। ਤੇ ਵੱਧ ਤੋਂ ਵੱਧ ਜੇ ਆਪਾਂ ਕੋਸ਼ਿਸ਼ ਕਰੀਏ ਵੀ ਛੱਪੜ ਦੁਬਾਰਾ ਤੋਂ ਚਲਾਈਏ, ਚੰਗਾ ਪਾਣੀ ਪਵੇ ਛੱਪੜਾਂ ਦੇ ਵਿੱਚ, ਹੈ ਨਾ, ਤੇ ਪਸ਼ੂ ਜਾਣ ਛੱਪੜਾਂ ਦੇ ਵਿੱਚ। ਇਹਦੇ ਨਾਲ ਦੋ ਚੀਜ਼ਾਂ ਹੁੰਦੀਆਂ। ਇੱਕ ਤਾਂ ਜਿਹੜਾ ਪਸ਼ੂ ਹੈ ਉਹ ਦਿਮਾਗੀ ਤੌਰ ਤੇ ਤੇ ਸਰੀਰਕ ਤੌਰ ਤੇ ਜਿਹੜਾ ਉਹ ਰਿਲੈਕਸ ਹੋ ਜਾਂਦਾ ਹੈ, ਨਾ। ਦੂਜੀ ਗੱਲ ਹੈ ਵੀ ਚਿੱਚੜ ਵਗੈਰਾ ਨਹੀਂ ਲੱਗਦੇ। ਜਦੋਂ 2-2 ਘੰਟੇ ਪਸ਼ੂ ਪਾਣੀ ਦੇ ਵਿੱਚ ਬੈਠੂਗਾ ਤਾਂ ਚਿੱਚੜ ਆਟੋਮੈਟਿਕ ਹੀ ਜਿਹੜਾ ਝੜ ਕੇ ਡਿੱਗ ਪੈਣਾ ਨਾਲੋਂ, ਤੇ ਅੱਧੇ ਜ਼ਿਆਦਾ ਤਾਂ ਬਿਮਾਰੀ ਇੱਥੇ ਹੀ ਮੁੱਕ ਜਾਣੀ ਹੈ। ਤੇ ਦੂਜੀ ਗੱਲ, ਜਿਹੜਾ ਆਪਾਂ ਹੁਣ ਪਸ਼ੂ ਲੈ ਕੇ ਜਾਵਾਂਗੇ ਤਾਂ ਉਹ ਵੀ ਕੀ ਆ, ਬੰਦੇ ਦਾ ਦਿਮਾਗ ਵੀ ਰਿਲੈਕਸ ਜ਼ਰੂਰ ਹੋਊਗਾ। ਕਿ ਅੱਗੇ ਸਮਿਆਂ ਦੇ ਵਿੱਚ ਕੀ ਸੀ, ਪਹਿਲਾਂ ਦੇ ਸਮਿਆਂ ਦੇ ਵਿੱਚ ਪਸ਼ੂ ਛੱਪੜਾਂ ਦੇ ਵਿੱਚ, ਟੋਭਿਆਂ ਦੇ ਵਿੱਚ ਛੱਡ ਕੇ ਜਿਹੜੇ ਬੰਦੇ ਸੀਗੇ ਉਹ ਆਪ ਕੰਢਿਆਂ ਤੇ ਦਰਖਤ ਹੁੰਦੇ ਸੀਗੇ ਛੱਪੜ ਦੇ, ਜਿਵੇਂ ਕੋਈ ਟਾਹਲੀ ਹੋ ਗਈ, ਕੋਈ ਬੋਹੜ ਵਗੈਰਾ ਹੋ ਗਿਆ, ਹੈ ਨਾ, ਤਾਂ ਉੱਥੇ ਬੈਠ ਕੇ ਆਪਦਾ ਤਾਸ਼ ਕੁੱਟਦੇ ਸੀ, ਗੱਲਾਂ ਮਾਰਦੇ ਸੀ, ਉਹ ਵਧੀਆ ਮਾਹੌਲ ਸੀ।
ਤੇ ਉਦੋਂ ਪਸ਼ੂ ਆ ਜਿਹੜੇ ਉਹ ਗੱਭਣ ਹੋਣ ਦੇ ਵਿੱਚ ਡਿੱਕਾ ਨਹੀਂ ਮੰਨਦੇ ਸੀਗੇ, ਕਿਉਂ ਸਾਰਾ ਕੁਦਰਤ ਦੀ ਚੀਜ਼ ਸੀ, ਕੁਦਰਤੀ ਨਿਯਮ ਸੀ ਜਿਹੜੇ ਉਹ ਚੱਲਦੇ ਸੀ ਵਧੀਆ ਤਰੀਕੇ ਨਾਲ। ਤੇ ਪਰ ਅੱਜ ਦੇ ਸਮੇਂ ਦੇ ਵਿੱਚ ਆਪਾਂ ਕੁਛ ਸਮੇਂ ਨੂੰ ਇੰਨਾ ਕੁ ਤੇਜ਼ ਕਰ ਲਿਆ ਵੀ ਉਹ ਚੀਜ਼ਾਂ ਬਹੁਤ ਆਪਾਂ ਪਿੱਛੇ ਛੱਡ ਆਏ। ਤੇ ਪਰ ਉਹ ਚੀਜ਼ਾਂ ਪਿੱਛੇ ਛੱਡਣ ਦਾ ਆਪਾਂ ਖਾਮਿਆਜ਼ਾ ਜਿਹੜਾ ਉਹ ਭੁਗਤ ਰਹੇ ਹਾਂ। ਆਪਣੇ ਉਹ ਚੀਜ਼ ਦਾ ਨੁਕਸਾਨ ਵੀ ਬਹੁਤ ਹੋ ਰਿਹਾ। ਇੱਕ ਨਿੱਕੀ ਜਿਹੀ ਕੋਸ਼ਿਸ਼ ਆ ਮੇਰੀ ਤਾਂ ਵੀਡੀਓ ਬਣਾਉਣ ਦੀ, ਵੀ ਹੋ ਸਕਦਾ ਹੈ ਹਨਾ, ਜੇ ਤਾਂ ਆਪਣਾ ਕੋਈ ਆਪਣੇ ਘਰੇ ਜਗ੍ਹਾ ਹੈਗੀ ਹੈ, ਆਪਾਂ ਖੇਤਾਂ 'ਚ ਬੈਠੇ ਹਾਂ ਜਾਂ ਉੱਥੇ ਕਰ ਸਕਦੇ ਹਾਂ ਇੰਨਾ ਕੁ ਪਸ਼ੂਆਂ ਦੇ ਲਈ, ਤਾਂ ਆਪਾਂ ਉਹ ਕਰ ਸਕਦੇ ਹਾਂ। ਜਾਂ ਪਿੰਡਾਂ ਦੇ ਵਿੱਚ ਆਪਾਂ ਇਕੱਠੇ ਹੋ ਕੇ ਹਨਾ, ਜਿਹੜੇ ਛੱਪੜ ਆ ਦੁਬਾਰਾ ਤੋਂ ਚਾਲੂ ਕਰ ਲਈਏ, ਛੱਪੜਾਂ ਦੇ ਵਿੱਚ ਪਸ਼ੂ ਜਾਵੇ ਆਵੇ ਹਨਾ, ਨਾਲੇ ਤਾਂ ਸੈਰ ਹੁੰਦੀ ਆ ਪਸ਼ੂ ਦੀ, ਤੇ ਜਿਹੜਾ ਕੀ ਆ ਇਹ ਪਸ਼ੂ ਦੀਆਂ ਬਿਮਾਰੀਆਂ ਜਿਹੜੀਆਂ ਬਹੁਤ ਘੱਟ ਜਾਣਗੀਆਂ। ਉਹਦੇ ਨਾਲ ਇਕੱਲੇ ਪਸ਼ੂ ਨੂੰ ਨਹੀਂ, ਆਪਾਂ ਨੂੰ ਵੀ ਬਹੁਤ ਬਿਮਾਰੀਆਂ ਜਿਹੜੀਆਂ ਘੱਟ ਜਾਣਗੀਆਂ, ਜਿਹੜੀਆਂ ਕਿ ਆਪਾਂ ਪਸ਼ੂ ਦੇ ਰਾਹੀਂ ਆਪਾਂ ਪੀ ਰਹੇ ਹਾਂ ਦੁੱਧ ਰਾਹੀਂ ਹਨਾ। ਗੱਲ ਤੇ ਵਿਚਾਰ ਜ਼ਰੂਰ ਦਿਓ ਆਪਣੇ, ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਗੱਲ ਸਹੀ ਲੱਗੀ ਜਾਂ ਕੋਈ ਗਲਤ ਆ ਹਨਾ। ਕਿਉਂ ਅੱਡੋ ਅੱਡੀ ਸਭ ਦੇ ਦਿਮਾਗ ਹੁੰਦੇ ਆ। ਮੇਰੇ ਦਿਮਾਗ 'ਚ ਜਿਹੜਾ ਸੁਝਾਅ ਸੀ ਉਹ ਆਇਆ, ਮੈਂ ਕਿਹਾ ਵੀ ਚਲੋ ਕੋਈ ਗੱਲ ਨਹੀਂ, ਜੇ ਆਪਣੀਆਂ ਵੀਡੀਓ ਲੋਕ ਵੇਖਦੇ ਆ ਹਨਾ, ਤਾਂ ਉਹਨਾਂ ਮੂਹਰੇ ਆਪਾਂ ਵਿਚਾਰ ਜ਼ਰੂਰ ਰੱਖੀਏ, ਤਾਂ ਜੋ ਕਿਤੇ ਨਾ ਕਿਤੇ ਇਸ ਗੱਲ ਵੱਲ ਧਿਆਨ ਜ਼ਰੂਰ ਦਿੱਤਾ ਜਾਵੇ ਕਿ ਇਕੱਲੇ ਟੀਕੇ ਦਵਾਈਆਂ ਨਾਲ ਕਦੋਂ ਕੁ ਤੱਕ ਆਪਾਂ ਪਸ਼ੂਆਂ ਨੂੰ ਜਿਹੜਾ ਗੱਭਣ ਕਰਦੇ ਰਹਾਂਗੇ ਹਨਾ। ਬਹੁਤ ਜ਼ਿਆਦਾ ਵੱਡੀ ਸਮੱਸਿਆ ਅੱਜ ਕੱਲ੍ਹ ਵੀ ਪਸ਼ੂ ਗੱਭਣ ਨਾ ਹੁੰਦਾ ਜਿਹੜਾ। ਜ਼ਰੂਰ ਵਿਚਾਰ ਦਿਓ ਕਮੈਂਟਾਂ ਦੇ ਵਿੱਚ ਵੀ ਗੱਲ ਕਿਵੇਂ ਲੱਗੀ ਆ। ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਸਾਂਝੀ ਜ਼ਰੂਰ ਕਰਿਓ। ਜੇ ਤੁਹਾਨੂੰ ਵੀ ਕੋਈ ਚੀਜ਼ ਲੱਗਦੀ ਹੈ ਵੀ ਵਿੱਚ ਕੋਈ ਐਡ ਕਰਨ ਵਾਲੀ ਰਹਿ ਗਈ ਹਨਾ, ਤਾਂ ਉਹ ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਸੀਂ ਸਾਨੂੰ ਫੇਸਬੁੱਕ ਤੇ ਜਾ ਕੇ ਲਾਈਕ ਤੇ ਫੋਲੋ ਜ਼ਰੂਰ ਕਰ ਲਿਓ। ਫੇਸਬੁੱਕ ਤੇ ਵੀ ਆਪਣਾ ਪੇਂਡੂ ਤੜਕਾ ਟੀਵੀ ਚੈਨਲ ਦੇ ਨਾਂ ਤੇ ਆਪਣਾ ਪੇਜ ਬਣਿਆ ਹੋਇਆ ਹੈਗਾ, ਤੇ ਇੰਸਟਾਗ੍ਰਾਮ ਤੇ ਵੀ ਪੇਂਡੂ ਤੜਕਾ ਟੀਵੀ ਨਾਂ ਤੇ ਜਿਹੜਾ ਉਹ ਪੇਜ ਬਣਿਆ ਹੋਇਆ। ਸਾਨੂੰ ਫੇਸਬੁੱਕ ਤੇ ਵੀ ਲਾਈਕ ਫੋਲੋ ਜ਼ਰੂਰ ਕਰਿਓ ਤੇ ਇੰਸਟਾਗ੍ਰਾਮ ਤੇ ਫੋਲੋ ਜ਼ਰੂਰ ਕਰ ਲਿਓ। ਜੁੜੇ ਰਹੋ ਪੇਂਡੂ ਤੜਕਾ ਟੀਵੀ ਚੈਨਲ ਦੇ ਨਾਲ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ। ਧੰਨਵਾਦ ਜੀ।